ਟਾਕੀ ਖੋਲ ਕੇ ਭੱਜ ਜਾ, ਟਾਕੀ ਖੋਲ ਕੇ ਭੱਜ ਜਾ। ਭੱਜ ਜਾ, ਟਾਕੀ ਖੋਲ ਕੇ ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਜਾ। ਭੱਜ ਲੈ ਤੂੰ।
ਹਾਂਜੀ ਮਿੱਤਰ ਪਿਆਰਿਓ, ਬਾਈ ਅੱਜ ਆਪਾਂ ਚੱਲੇ ਆਂ iPhone ਲੈਣ। ਬਾਈ ਬਲੌਗ ਨਾਲ ਬਣੇ ਰਹੋ। ਬਾਈ ਤੁਹਾਨੂੰ ਦੱਸਾਂਗੇ ਵੀ ਕਿੱਥੋਂ ਲੈਣ ਚੱਲੇ ਆਂ, ਦਿਖਾਵਾਂਗੇ ਬਾਈ ਸਾਰਾ ਸਿਸਟਮ ਆ। ਆਹ ਖੜੀ ਆ ਬਾਈ ਆਪਣੀ ਸਕਾਰਪੀਓ। ਚੱਲਦੇ ਆਂ ਬਾਈ, ਅੱਗੇ ਦੱਸਦੇ ਆਂ। ਲਓ ਵੀ ਮਿੱਤਰ ਪਿਆਰਿਓ, ਇਹ ਮੇਰੇ ਚਾਚੇ ਕਾ ਲੜਕਾ, ਇਹ ਮੁੰਡਾ ਕਹਿੰਦੇ ਬਾਈ iPhone ਦਾ ਭੇਤੀ ਹੈ। ਇਹ ਜਾਊਗਾ ਬਾਈ ਆਪਣੇ ਨਾਲ। ਚੱਲੀਏ ਬਾਈ?
ਚਲੋ ਬਾਈ।
ਚੱਲ ਬਈ ਮਿੱਤਰ ਪਿਆਰੇ।
ਕਣੀ ਮਣੀ ਹੋਣ ਲੱਗੀ।
ਚੱਲ ਬਈ।
ਕਿਨ ਮਿਨ।
ਲਓ ਜੀ ਮਿੱਤਰ ਪਿਆਰਿਓ, ਸੁਨਾਮ ਪਹੁੰਚ ਚੁੱਕੇ ਆਂ, ਸ਼ਹੀਦ ਊਧਮ ਸਿੰਘ ਦੇ ਪਿੰਡ। ਬਾਈ ਆ ਬੁੱਤ ਲੱਗਿਆ ਹੋਇਆ ਹੈ। ਆ ਬਾਈ ਸੁਨਾਮ ਤੋਂ ਮੇਰੀ ਭੂਆ ਜੀ ਦਾ ਮੁੰਡਾ ਸ਼ਮਨਦੀਪ ਖੰਗੂੜਾ। ਕੀ ਹਾਲ ਨੇ ਬ੍ਰੋ?
Okay, okay.
ਲਓ ਜੀ, ਇਹਨੂੰ ਆਪਾਂ ਲੱਗੇ ਆਂ ਨਾਲ ਚੜਾਉਣ ਤੇ ਬਾਈ ਅੱਗੇ ਹੋਰ ਜਾਣਾ ਹੈ ਹਜੇ। ਦੱਸਦੇ ਆਂ ਤੁਹਾਨੂੰ ਬਾਈ ਕਿੱਥੇ ਜਾਵਾਂਗੇ, ਬਣੇ ਰਹੋ ਆਪਣੀ ਵੀਡੀਓ ਨਾਲ। ਲਓ ਵੀ ਮਿੱਤਰ ਪਿਆਰਿਓ, ਸੁਨਾਮ ਤੋਂ ਬਾਅਦ ਆਪਾਂ ਨੇ ਆ ਜਿਹੜਾ ਵਿਚਾਲੇ ਸ਼ਹਿਰ ਦਾ ਨਾਮ ਲਿਖਿਆ ਹੋਇਆ ਨਾ ਬਾਈ, ਇੱਧਰ ਨੂੰ ਜਾਈ ਜਾਂਦੇ ਆ। ਮਿਲਦੇ ਆ ਜੀ ਅੱਗੇ। ਬਾਈ ਮੇਰੀ ਭੂਆ ਦਾ ਮੁੰਡਾ ਕਹਿੰਦਾ ਮੈਂ ਚਲਾਣੀ ਆ ਗੱਡੀ। ਬਾਈ ਅਸੀਂ ਨੇੜੇ ਹੀ ਲੱਗੇ ਆ, ਪਹੁੰਚਣ ਵਾਲੇ ਆ ਬਾਈ। ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਵੀ ਕਿਹੜੇ ਬਾਈ ਤੋਂ ਆਪਾਂ ਫੋਨ ਲਵਾਂਗੇ ਜਾ ਕੇ, ਕਿਹੜੇ ਸ਼ਹਿਰ ਚੋਂ ਲਵਾਂਗੇ। ਆ ਮੁੰਡਾ ਗੱਡੀ ਦਾ ਸ਼ੌਂਕੀ ਹੈ ਬਾਈ, ਸ਼ਮਨਦੀਪ ਖੰਗੂੜਾ। ਉਹ ਬੈਲੀ ਆਪਾਂ ਨੇ ਪਿੱਛੇ ਕਰਤਾ, ਉਹ ਬਾਈ ਅੱਧੀ ਵਾਟ ਅੱਗੇ ਬੈਠ ਗਏ। ਊਂ ਪਰ ਨਾ ਬਾਈ ਉਹ ਗੱਲ ਕੀ ਹੈ, ਉਹ ਅਗਲੀ ਸੀਟ ਉਰੇ ਬੈਠਣ ਦਾ ਸ਼ੌਂਕੀ ਹੈ, ਪਰ ਵਿਚਾਰਾ ਫੇਰ ਵੀ ਚਲੋ ਆਪਦੇ ਵੱਡੇ ਭਾਈ ਦੀ ਕਦਰ ਕਰਦਾ ਹੈ, ਉਹ ਆਪਦੇ ਆਪ ਹੀ ਨਾ ਪਿੱਛੇ ਬੈਠ ਗਿਆ। ਐਂ ਤਾਂ ਖੈਰ ਮੁੰਡੇ ਨੂੰ ਪੂਰੀ ਉਹ ਹੈ। ਲਓ ਜੀ ਮਿੱਤਰ ਪਿਆਰਿਓ, ਬਾਈ ਆਪਾਂ ਪਹੁੰਚ ਚੁੱਕੇ ਆਂ ਸੰਗਰੂਰ, ਬਾਈ ਪੰਜਾਬ ਦਾ ਮਸ਼ਹੂਰ ਸ਼ਹਿਰ। ਲਓ ਜੀ ਮਿੱਤਰ ਪਿਆਰਿਓ, ਬਾਈ ਆਪਾਂ ਸੰਗਰੂਰ ਦੇ ਵਿੱਚ ਪਹੁੰਚ ਚੁੱਕੇ ਆਂ ਕੋਹਲਾ ਪਾਰਕ। ਬਾਈ ਜਿਹੜੇ ਆਪਣੇ ਬੈਲੀ ਕੋਈ ਸੰਗਰੂਰ ਦੇ ਨੇੜਲੇ ਆ, ਉਹ ਚੰਗੀ ਤਰ੍ਹਾਂ ਜਾਣਦੇ ਹੋਣਗੇ ਕੋਹਲਾ ਪਾਰਕ ਨੂੰ। ਇਹ ਮਾਰਕੀਟ ਹੈ ਬਾਈ ਇੱਕ ਛੋਟੀ ਜੀ। ਬਾਈ ਇਹ ਜਿਹੜਾ ਸੰਗਰੂਰ ਜ਼ਿਲ੍ਹਾ ਹੈ ਨਾ, ਇਹ ਬਹੁਤ ਸੰਘਣਾ ਜ਼ਿਲ੍ਹਾ ਹੈ। ਇਹ ਬਾਈ ਲਾ ਲਓ ਮਲੇਰਕੋਟਲੇ ਤੋਂ ਲੈ ਕੇ ਸਾਡੇ ਪਿੰਡਾਂ ਤੱਕ, ਸਾਡੇ ਪਿੰਡ ਤੋਂ 5-7 ਕਿਲੋਮੀਟਰ ਤੱਕ ਬਾਈ ਅੱਗੇ ਕਾਲੀਆ ਪਿੰਡ ਆ ਗਿਆ, ਉੱਥੋਂ ਤੱਕ ਵਗ ਗਿਆ ਬਾਈ। ਪਰ ਬਾਈ ਹੁਣ ਇਹਦੇ ਵਿੱਚੋਂ ਨਾ ਬਰਨਾਲਾ ਤੇ ਆਪਣਾ ਮਲੇਰਕੋਟਲਾ ਜ਼ਿਲ੍ਹੇ ਪਾਟ ਗਏ ਬਾਈ। ਬਹੁਤ ਸੰਘਣਾ ਜ਼ਿਲ੍ਹਾ ਸੀਗਾ ਇਹ, ਵੱਡਾ ਵੱਡਾ ਵੀ ਬਹੁਤ ਸੀਗਾ, ਉੱਚਾ ਵੀ ਹੈ ਬਾਈ। ਸੰਗਰੂਰ ਪੰਜਾਬ ਦੇ ਵਿੱਚੋਂ ਬਹੁਤ ਉੱਚਾ ਜ਼ਿਲ੍ਹਾ ਹੈ ਬਾਈ। ਤੇ ਇਹ ਬਾਈ ਮਸ਼ਹੂਰ ਹੈ ਪੂਰਾ। ਤੇ ਆਪਣਾ MP ਚ ਲਾ ਲਓ, ਰਾਜਸਥਾਨ ਦੇ ਵਿੱਚ ਲਾ ਲਓ ਬਾਈ, ਦੂਰ ਦੂਰ ਤੱਕ ਨਾ ਤੁਹਾਨੂੰ ਸੰਗਰੂਰ ਲਿਖਿਆ ਮਿਲ ਜੂਗਾ ਬਹੁਤ ਸਾਰੇ ਬੋਰਡਾਂ ਦੇ ਉੱਤੇ।
ਮਿੱਤਰ ਪਿਆਰਿਓ, ਬਾਈ ਸੰਗਰੂਰੋਂ ਘੁੰਮ ਘੁਮਾ ਕੇ ਆ ਬਾਈ ਮੇਰੇ ਪਿੰਡ ਸੰਧੂ ਟੈਲੀਕਾਮ ਵਾਲਾ ਬਾਈ ਹੈ। ਬਾਈ ਉਹੀ ਗੱਲ ਹੈ ਵੀ ਆਪਦੇ ਪਿੰਡ ਵਰਗੀ ਰੀਸ ਨਹੀਂ ਹੁੰਦੀ ਬਾਈ। ਜਦੋਂ ਆਪਦੇ ਪਿੰਡੋਂ ਚੀਜ਼ ਮਿਲਦੀ ਹੋਵੇ ਬਾਈ, ਬਾਹਰ ਜਾਣ ਦੇ ਕੀ ਫਾਇਦੇ ਬਾਈ। ਮੇਰੀ ਆਦਤ ਵੀ ਹੈ ਸ਼ੁਰੂ ਤੋਂ, ਕਿਉਂਕਿ ਬਾਈ ਮੈਂ ਪਿੰਡੋਂ ਹੀ ਕੋਈ ਵੀ ਕੰਮ ਹੈ ਪਿੰਡੋਂ ਹੀ ਕਰਾ ਕੇ ਰਾਜੀ ਹਾਂ ਬਾਈ। ਇਹਦਾ ਫੇਰ ਵੀ ਫੋਨ ਹੈ, ਟਰੈਕਟਰਾਂ ਦੇ ਡੀਜ਼ਲ ਪੰਪ ਲੋਕ ਪਟਿਆਲੇ ਕਰਾਉਣ ਜਾਂਦੇ ਆ ਬਾਈ, ਕੰਬਾਈਨਾਂ ਦੇ ਇੰਜਣ ਲੋਕ ਕਿਤੇ ਕਿਤੇ ਕਰਾ ਕੇ ਲਿਆਂਦੇ ਨੇ ਬਾਈ, ਪਰ ਮੈਂ ਮੇਰੇ ਪਿੰਡੋਂ ਕਰਵਾਏ ਹੋਏ ਨੇ ਬਾਈ। ਮੇਰੀ ਸ਼ੁਰੂ ਤੋਂ ਹੀ ਨੀਤ ਨਾ, ਮੈਨੂੰ ਐਂ ਸੀਗਾ ਵੀ ਬਾਈ ਇਹ ਵੀ ਕੰਮ ਲੱਗਿਆ ਕਰਨ ਵੀ ਬਾਈ ਮੈਂ ਇੱਥੋਂ ਹੀ ਫੋਨ ਲੇਵਾਂ। ਆਪਾਂ ਨੂੰ ਬਾਈਆਂ ਨੇ 14 ਪ੍ਰੋ ਦਿੱਤਾ ਬਾਈ, ਆਪਾਂ ਨੇ 14 ਪ੍ਰੋ ਦਿੱਤਾ ਫੋਨ। ਆ ਦੇਖੋ ਬਾਈ, ਸੌਆਂ ਦੇ ਹਿਸਾਬ ਨਾਲ ਨਾ iPhone ਪਏ ਐ। ਤੇ ਬਾਈ ਆ ਵੀਵੋ ਵਾਬੋ, ਆ ਦੇਖੋ, ਆ ਸਾਰੇ ਓਪੋ ਦੇ ਬਾਈ। ਹੋਰ ਸਮਾਨ ਵੀ ਜਿਹੜਾ ਮਰਜ਼ੀ ਲਓ ਆ ਕੇ। ਤੇ ਸੰਧੂ ਸਾਹਿਬ, ਆਪਣਾ ਕਿਸ਼ਤਾਂ ਬਾਰੇ ਦੱਸਿਓ, ਕੀ ਸਿਸਟਮ ਹੈ?
ਕਿਸ਼ਤਾਂ ਬਾਰੇ ਐਵੇਂ ਆ ਬਾਈ, ਕਿਸੇ ਨੇ ਵੀ ਕੋਈ ਨਵਾਂ ਪੁਰਾਣਾ ਫੋਨ ਲੈਣਾ ਹੈ ਤਾਂ ਆਪਣੇ ਕੋਲੇ ਮਿਲੂਗਾ ਬਜਾਜ ਤੇ। ਕਿਸੇ ਨੇ ਪੁਰਾਣਾ ਫੋਨ, ਜਿਵੇਂ ਕੋਈ iPhone ਲੈਣਾ ਹੈ ਕਿਸੇ ਨੇ, ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਕੇ ਤੁਹਾਨੂੰ iPhone ਦੇ ਦਾਂਗੇ।
ਹਾਂਜੀ।